ਸਿੰਘ ਜੀ ਨੰਬਰਦਾਰ।
ਤੇ ਕੀ ਉਮੀਦਾਂ ਲੈ ਕੇ ਤੁਸੀਂ ਇਹਨਾਂ ਦੀ ਸਪੋਰਟ ਕਰ ਰਹੇ ਹੋ ਸਰਬਜੀਤ ਕੌਰ ਦੀ?
ਸਪੋਰਟ ਤਾਂ ਦੇਖੋ ਜੀ, ਸਾਨੂੰ ਸਹਿਯੋਗ ਇਹ ਵੱਧ ਤੋਂ ਵੱਧ ਸਰਪੰਚੀ ਤੋਂ ਪਹਿਲਾਂ ਵੀ ਦੇ ਸਕੇ ਨੇ। ਸਮਝੇ, ਨਗਰ ਲਈ ਕੋਈ ਵੀ ਸਾਂਝਾ ਕੰਮ ਹੋਵੇ, ਕੋਈ ਕਿਸੇ ਦਾ ਵਿਆਹ ਸ਼ਾਦੀ ਹੋਵੇ, ਉੱਥੇ ਵੀ ਇਹ ਸੇਵਾ ਕਰਦੇ ਨੇ। ਗੁਰੂ ਘਰ ਨੂੰ ਵੀ ਇਹਨਾਂ ਨੇ ਬਹੁਤ ਸੇਵਾ ਸਭ ਤੋਂ ਵੱਡੀ ਕਰੀ ਹੈ ਜੀ, ਸਮਝੇ ਗੱਲ ਜੀ। ਬਾਕੀ ਜਿਵੇਂ ਹੁਣ ਤੁਸੀਂ ਲਾ ਲਓ ਜੀ, ਸਾਨੂੰ ਇਹਨਾਂ ਤੇ ਪੂਰੀ ਉਮੀਦ ਆ ਵੀ ਸਾਨੂੰ ਇਹ ਪੂਰੇ ਦਾ ਪੂਰਾ ਸਹਿਯੋਗ ਦੇਣਗੇ, ਸਾਡੀ ਗੱਲ ਮੰਨਣਗੇ, ਪਿੰਡ ਵਧੀਆ ਕੰਮ ਕਰਨਗੇ ਜੀ ਪਿੰਡ ਦਾ। ਹਾਂ ਜੀ, ਸਭ ਤੋਂ ਹਾਂ ਜੀ, ਬਹੁਤ।
ਹੁਣ ਬਹੁਤ ਜ਼ਿਆਦਾ ਤੁਹਾਨੂੰ ਉਮੀਦਾਂ ਨੇ
ਬਾਕੀ ਸਾਡੇ ਨਾਲ 6 ਸਰਪੰਚ ਨੇ ਜੀ ਪਿੰਡ ਦੇ ਨਾਲ, ਚਾਰੇ ਨੰਬਰਦਾਰ ਨਾਲ ਨੇ ਜੀ, ਨਗਰ ਸਾਰਾ ਨਾਲ ਖੜਿਆ ਜੀ।
ਜੀ। ਜੀ,
ਸਾਨੂੰ ਪੂਰੀਆਂ ਉਮੀਦਾਂ ਨੇ ਜੀ, ਪੂਰੀ ਲੀਡ ਤੇ ਜਿੱਤਾਂਗੇ ਜੀ।
ਧੰਨਵਾਦ। ਇਹਨਾਂ ਤੋਂ ਆਪਣੇ ਉਮੀਦਾਂ ਨੇ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅਸੀਂ ਇਹਨਾਂ ਨੂੰ ਅੱਜ ਤੋਂ 15 ਸਾਲ ਪਹਿਲਾਂ ਪਰਖ ਲਿਆ ਸੀ ਜੀ, ਅਰਸ਼ਦੀਪ ਸਿੰਘ ਗੱਗੀ ਨੂੰ। ਇਹਨਾਂ ਨੇ ਸਾਡੇ ਪਿੰਡ 'ਚ 15 ਸਾਲ ਪਹਿਲਾਂ ਐਂਬੂਲੈਂਸ ਦਿੱਤੀ ਸੀ, ਜਿਹਦਾ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਫਾਇਦਾ। ਅੱਜ ਵੀ ਉਹ ਐਂਬੂਲੈਂਸ ਚੱਲ ਰਹੀ ਹੈ। ਉਦੋਂ ਆਸਟ੍ਰੇਲੀਆ ਰਹਿੰਦੇ ਸੀ, ਹੁਣ ਸਾਡੇ ਪਿੰਡ ਦੀ ਸੇਵਾ ਕਰਨ ਵਾਸਤੇ ਆਸਟ੍ਰੇਲੀਆ ਤੋਂ ਇਹ ਉਰੇ ਆਏ ਨੇ। ਉਦੋਂ ਬਾਅਦ ਜਿਹੜੇ ਸਾਡੇ ਪਿੰਡ 'ਚ ਖੇਡਾਂ ਹੋਈਆਂ ਜਾਂ ਜਿਵੇਂ ਵੀ ਇਹਨਾਂ ਨੇ ਜਿੰਨਾ ਕਿ ਨਾ ਸਹਿਯੋਗ ਹੋਇਆ ਨੌਜਵਾਨਾਂ ਨੂੰ ਇਹਨਾਂ ਨੇ ਦਿੱਤਾ ਜੀ। ਇਸ ਕਰਕੇ ਸਾਰੇ ਪਿੰਡ ਨੇ ਮਿਲ ਕੇ ਇਹਨਾਂ ਨੂੰ ਖੜਾ ਕਰਿਆ ਤੇ ਅਸੀਂ ਜਿਤਾਵਾਂਗੇ।
ਲੱਗ ਰਿਹਾ ਤੁਹਾਨੂੰ ਮਾਹੌਲ ਦਿਨੋਂ ਦਿਨ ਜਿਹੜਾ ਚੇਂਜ ਹੋਇਆ, ਕੀ ਫਰਕ ਪਿਆ?
ਦੇਖੋ ਜੀ, ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਆ ਜੀ। ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਮੈਨੂੰ ਤਾਂ ਇਹ ਲੱਗਦਾ ਵੀ ਹਰ ਘਰ ਦਾ ਬੱਚਾ, ਬੁੱਢਾ, ਬੀਬੀਆਂ, ਭੈਣਾਂ ਸਾਰੀਆਂ ਅੱਜ ਮੇਰੇ ਨਾਲ ਗਲੀਆਂ 'ਚ ਨੇ, ਠੀਕ ਹੈ ਜੀ। ਉਹ ਮੈਨੂੰ ਇਹ ਲੱਗ ਰਿਹਾ ਵੀ ਮੈਂ ਇਹਨਾਂ ਦਾ ਦੇਣਾ ਕਿਵੇਂ ਦੇਵਾਂਗਾ। ਠੀਕ, ਅੱਜ ਇਹਨਾਂ ਨੇ ਐਡਾ ਵੱਡਾ ਵਿਸ਼ਵਾਸ ਮੇਰੇ ਤੇ ਕੀਤਾ ਤੇ ਮੇਰੀ ਜਿੱਤ ਯਕੀਨੀ ਬਣਾਉਣ ਲਈ ਇਹਨਾਂ ਨੇ ਦਿਨ ਰਾਤ ਇੱਕ ਕੀਤੀ ਹੋਈ ਆ। ਉਹੀ ਇਹਨਾਂ ਨੇ ਜੋ ਹੁਣ ਮਿਹਨਤ ਕੀਤੀ ਹੈ, ਮੈਂ ਆਪਣੇ ਕੰਮ ਕਰਕੇ ਇਹਨਾਂ ਦੀ ਮਿਹਨਤ ਦਾ ਜਿਹੜਾ ਬਦਲਾ ਉਹ ਮੈਂ ਮੋੜੂੰਗਾ।
ਕਿੰਨੇ ਪਰਸੈਂਟ ਤੁਹਾਨੂੰ ਆਸ ਹੈ ਵੀ ਤੁਸੀਂ ਸਰਪੰਚ ਚੁਣੇ ਜਾਣਾ?
ਅੱਜ ਦਾ ਹੁੰਗਾਰਾ ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਮੈਨੂੰ ਲੱਗਦਾ ਵੀ 99% ਪਰਮਾਤਮਾ ਵੱਲੋਂ ਸਾਡੀ ਜਿੱਤ ਯਕੀਨੀ ਹੈ। ਬਾਕੀ ਤੁਸੀਂ ਇਕੱਠ ਦੇਖ ਲਓ, ਅੱਜ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਜਿਹੜੇ ਆਪਣੇ ਆਪ ਇੱਕ ਨਗਰ ਜਿਹੜਾ ਹੁੰਬੜਦਾ ਹੁੰਦਾ, ਅੱਜ ਉਹ ਇੱਕ ਨਗਰ ਸਾਰਾ ਹੀ ਗਲੀਆਂ 'ਚ ਮੇਰੇ ਨਾਲ ਤੁਰਿਆ ਫਿਰਦਾ ਜੀ।
ਤੇ ਤੁਸੀਂ ਕੀ ਸੋਚ ਕੇ ਸਪੋਰਟ ਇਹਨਾਂ ਦੀ ਕਰ ਰਹੇ ਹੋ ਸਰਬਜੀਤ ਕੌਰ ਦੀ?
I think because she is young and educated person, and she is change our village because so many narrow streets in our village and destroyed. So she changed our streets and beautiful our village to make.
ਜਗ ਲੋਕਾਂ ਨੂੰ ਕਿੰਨੀਆਂ ਕੁ ਉਮੀਦਾਂ ਨੇ, ਜ਼ਿਆਦਾ ਉਮੀਦਾਂ ਨੇ, ਜਿਵੇਂ ਲੜਕੀਆਂ ਨੇ ਜਾਂ ਲੜਕੇ ਨੇ, ਜਾਂ ਉਹਨਾਂ ਨੂੰ ਜ਼ਿਆਦਾ ਉਮੀਦਾਂ ਕੀ ਨੇ?
So many persons, young man, women, young children. So because they are not to any earn money, they only serve our village for poor persons, children's education system. So 95% persons they will come and make him successful.
Youth ਦੀ ਕਿੰਨੀ ਕੁ ਸਪੋਰਟ ਹੈ?
95% youth supported.
ਦੁਬਾਰਾ ਰੋਡ ਲਾਇਆ ਹੈ, ਅੱਗੇ ਨਾਲੋਂ ਕੀ ਫਰਕ ਪਿਆ ਹੈ?
ਦੇਖੋ ਜੀ, ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਨਜ਼ਰ ਆ ਰਿਹਾ। ਹਰ ਕੋਈ ਸਾਨੂੰ ਪ੍ਰੋਪਰ ਸਪੋਰਟ ਕਰ ਰਿਹਾ, ਸਾਨੂੰ ਲੋੜ ਤੋਂ ਵੱਧ ਸਮਰਥਨ ਮਿਲ ਰਿਹਾ।
ਤੇ ਜਿਸ ਤਰ੍ਹਾਂ ਅੱਜ ਅੱਗੇ ਤੁਸੀਂ ਰੋਡ ਲਾਏ ਆ, ਕਿ ਆਮ ਲੋਕਾਂ ਨੇ ਜ਼ਿਆਦਾ ਹੋਰ ਕੋਈ ਨਵੀਂ ਤੁਹਾਡੇ ਮੁਸ਼ਕਲ ਧਿਆਨ ਤੇ ਲਿਆਂਦੀ ਹੈ?
ਹਾਂਜੀ, ਜਿਵੇਂ ਕਿ ਸੀਵਰੇਜ ਦੀ ਪ੍ਰੋਬਲਮ ਹੈ ਆਪਣੇ ਪਿੰਡ ਦੇ ਵਿੱਚ, ਸਕੂਲ ਦੀ ਪ੍ਰੋਬਲਮ ਹੈ, ਸਕੂਲ ਨੂੰ ਅਪਗ੍ਰੇਡ ਕਰਾਉਣਾ ਅਸੀਂ। ਇਹ ਸਾਰੀਆਂ ਪ੍ਰੋਬਲਮ ਮੇਰੇ ਨੋਟਿਸ ਉਹਨਾਂ ਨੇ ਲਿਆਂਦੀਆਂ ਨੇ ਤੇ ਮੇਰੇ ਧਿਆਨ 'ਚ ਨੇ। ਅਸੀਂ ਜਦੋਂ ਵੀ ਇਹ ਸਾਡੀ ਜਿੱਤ ਯਕੀਨੀ ਹੋਈ, ਅਸੀਂ ਜਿੱਤਾਂਗੇ ਤਾਂ ਅਸੀਂ ਇਹ ਸਾਰੀਆਂ ਪ੍ਰੋਬਲਮ ਤੇ ਧਿਆਨ ਦਿਆਂਗੇ ਤੇ ਇਹਨਾਂ ਨੂੰ ਕਰਾਂਗੇ ਜਿੰਨਾ ਵੀ ਹੋ ਸਕਿਆ ਅਸੀਂ ਸਾਰਾ ਕੁਝ ਇਸ ਪਿੰਡ ਲਈ ਜੋ ਵੀ ਕਰਨ ਲਈ।
ਹੈਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਲੱਡੂ ਵੰਡ ਰਹੇ ਇੱਥੇ
ਦੇਖੋ, ਅਸੀਂ ਸਿਡਨੀ ਛੱਡ ਕੇ ਇੱਥੇ ਆਏ ਹਾਂ। ਕਿਉਂ ਆਏ ਹਾਂ? Because ਅਸੀਂ ਇਸ ਪਿੰਡ ਦਾ ਕੁਝ ਕਰਨਾ ਚਾਹੁੰਦੇ ਹਾਂ।
ਲੱਡੂ ਵੰਡ ਰਹੇ ਜੀ ਆਪਣੇ ਬਾੜ
ਅੱਛਾ, ਤੁਸੀਂ ਸਿਟੀ ਨੂੰ ਛੱਡ ਕੇ ਇਸ
ਹਾਂਜੀ, ਅਸੀਂ ਸਿਡਨੀ ਨੂੰ ਛੱਡ ਕੇ ਅਸੀਂ ਇਸ ਪਿੰਡ ਦੇ ਵਿੱਚ ਆਏ ਹਾਂ।
ਸਾਡੇ ਵਾਰਡ ਜੀ 28 ਕੋਲੇ।
ਪਿੰਡ ਨੂੰ।
ਅਸੀਂ ਟੋਟਲੀ ਵੈਲ ਸੈਟਲਡ ਆ, ਸਾਨੂੰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਆ।
ਹਾਂ।
ਸਿਰਫ ਅਸੀਂ ਇਸ ਪਿੰਡ ਕਰਕੇ ਹੀ, ਇਸ ਪਿੰਡ ਦੇ ਵਿੱਚ ਇਸ ਪਿੰਡ ਦਾ ਸੁਧਾਰ ਕਰਨ ਵਾਸਤੇ ਹੀ ਇੱਥੇ ਆਏ।
ਨਾ ਜੀ ਨਾ, ਨਹੀਂ ਆ ਰਹੇ।
Thank you.